1947 ਦੇ ਵਿੱਚ 1 ਰੁਪਏ 'ਚ ਕੀ-ਕੀ ਖਰੀਦ ਸਕਦੇ ਸੀ ਲੋਕ? ਦੇਸੀ ਘਿਓ ਅਤੇ ਰਾਸ਼ਨ ਤੱਕ ਸਟੋਰ ਕਰਕੇ ਰੱਖ ਲੈਂਦੇ ਸੀ ਲੋਕ। ਸਾਈਕਲ ਦੀ ਕੀਮਤ ਵੀ ਸੀ 20 ਰੁਪਏ। ਪੂਰਾ ਦੇਸ਼ 15 ਅਗਸਤ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਸੀਗਾ ਬੀਤੇ ਦਿਨੀ, ਪਰ ਸਵਾਲ ਇੱਥੇ ਇਹ ਵੀ ਖੜਾ ਉੱਠਦਾ ਹੈ ਤੇ ਤੁਹਾਨੂੰ ਵੀ ਸ਼ਾਇਦ ਇਸ ਬਾਰੇ ਪਤਾ ਨਹੀਂ ਹੋਵੇਗਾ ਕਿ ਆਜ਼ਾਦੀ ਤੋਂ ਪਹਿਲਾਂ, ਯਾਨੀ ਕਿ ਆਜ਼ਾਦੀ ਵਾਲੇ ਦਿਨ ਦੀ ਜੇਕਰ ਗੱਲ ਕੀਤੀ ਜਾਵੇ, 1947 ਦੇ ਸਮੇਂ ਦੇ ਵਿੱਚ 1 ਰੁਪਏ ਦੇ ਵਿੱਚ ਇਨਸਾਨ ਆਪਣੇ ਘਰ ਦੇ ਵਿੱਚ ਕੀ ਕੀ ਖਰੀਦ ਲੈਂਦਾ ਸੀਗਾ। ਘਰ ਦੇ ਰਾਸ਼ਨ ਪਾਣੀ ਤੋਂ ਲੈ ਕੇ ਦੇਸੀ ਘਿਓ ਤੇ ਹੋਰ ਵੀ ਕਈ ਜ਼ਰੂਰਤਾਂ ਹੁੰਦੀਆਂ ਨੇ, ਉਹਨਾਂ ਦੀ ਕੀਮਤ ਕੀ ਸੀਗੀ, ਉਹ ਸ਼ਾਇਦ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੋਵੇਗੀ ਕਿ ਇੰਨੀ ਘੱਟ ਕੀਮਤਾਂ ਦੇ ਵਿੱਚ ਲੋਕ ਆਪਣੇ 1-1 ਰੁਪਏ ਦੇ ਵਿੱਚ ਘਰ ਦੇ ਵਿੱਚ ਸਾਰਾ ਸਮਾਨ ਸਟੋਰ ਕਰਕੇ ਰੱਖ ਲੈਂਦੇ ਸੀਗੇ। ਤੇ ਅੱਜ ਦੀ ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਤੁਹਾਨੂੰ ਇਹ ਜਾਣਕਾਰੀ ਪਤਾ ਹੋਣੀ ਚਾਹੀਦੀ ਹੈ ਕਿ 1947 ਦੇ ਵਿੱਚ 1 ਰੁਪਏ ਦੇ ਵਿੱਚ ਵਿਅਕਤੀ ਕੀ ਕੁਝ ਖਰੀਦ ਕੇ ਆਪਣੇ ਘਰ ਦੇ ਵਿੱਚ ਰੱਖ ਲੈਂਦੇ ਸੀਗੇ, ਇੱਕ ਹਫ਼ਤੇ ਤੱਕ ਦਾ ਰਾਸ਼ਨ ਤੱਕ ਸਟੋਰ ਕਰਕੇ ਰੱਖ ਲੈਂਦੇ ਸੀਗੇ। ਪਰ ਅੱਜ ਦੀ ਮਹਿੰਗਾਈ ਤੇ 1947 ਦਾ ਦੌਰ ਦੇ ਵਿੱਚ ਬਹੁਤ ਫਰਕ ਹੈ, ਜ਼ਮੀਨ ਆਸਮਾਨ ਦਾ ਫਰਕ ਹੈ। 1 ਰੁਪਏ ਦੇ ਵਿੱਚ ਅੱਜ ਕੁਝ ਵੀ ਨਹੀਂ ਮਿਲਦਾ ਤੇ ਗੱਲ ਬਹੁਤ ਵੱਡੀ ਵੀ ਹੋ ਸਕਦੀ ਹੈ। ਦੱਸ ਦਈਏ ਕਿ ਪੂਰਾ ਦੇਸ਼ 15 ਅਗਸਤ ਬੀਤੇ ਦਿਨ ਹੀ ਮਨਾ ਕੇ ਹਟਿਆ ਹੈਗਾ। 1947 ਦੇ ਵਿੱਚ 1 ਰੁਪਿਆ ਬਹੁਤ ਕੀਮਤੀ ਸੀ। ਉਸ ਸਮੇਂ ਤੁਸੀਂ 1 ਰੁਪਏ ਦੇ ਵਿੱਚ ਬਹੁਤ ਕੁਝ ਖਰੀਦ ਸਕਦੇ ਸੀਗੇ, ਪਰ ਅੱਜ ਅਜਿਹਾ ਕੁਝ ਵੀ ਨਹੀਂ ਹੈ। ਸਮੇਂ ਦੇ ਨਾਲ ਨਾਲ ਬਹੁਤ ਕੁਝ ਬਦਲਿਆ ਹੈਗਾ। ਇਸ ਵਾਰ ਦੇਸ਼ ਆਪਣਾ, ਦੱਸ ਦਈਏ ਕਿ 79ਵਾਂ ਆਜ਼ਾਦੀ ਦਿਵਸ ਮਨਾ ਕੇ ਹਟਿਆ ਹੈ ਤੇ 15 ਅਗਸਤ ਦੇ ਦਿਨ ਪੂਰਾ ਦੇਸ਼ ਆਜ਼ਾਦੀ ਦਾ ਇਹ ਤਿਉਹਾਰ ਪੂਰੇ ਦੇਸ਼ ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਮਨਾ ਰਿਹਾ ਸੀ। ਦੇਸ਼ ਭਗਤੀ ਦੇ ਗੀਤ ਚਾਰੇ ਪਾਸੇ ਗੂੰਜਣ ਵੀ ਲੱਗੇ ਅਤੇ ਹਰ ਕੋਈ ਆਜ਼ਾਦੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਵਿਖਾਈ ਦਿਆ ਹੈ। 1947 ਦੇ ਵਿੱਚ ਤੁਸੀਂ 1 ਰੁਪਏ ਦੇ ਵਿੱਚ 1-2 ਕਿਲੋ ਕਣਕ, ਅੱਧਾ ਦੇਸੀ ਘਿਓ, ਸਬਜ਼ੀਆਂ ਅਤੇ ਅਨਾਜ ਇੱਕ ਹਫ਼ਤੇ ਲਈ ਖਰੀਦ ਕੇ ਸਟੋਰ ਕਰਦੇ ਸੀਗੇ। ਚੌਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ 1947 ਦੇ ਵਿੱਚ 1 ਕਿਲੋ ਚੌਲ ਦੀ ਕੀਮਤ 12 ਪੈਸੇ ਸੀਗੀ। ਆਟੇ ਦੀ ਗੱਲ ਕੀਤੀ ਜਾਵੇ, ਹਾਲਾਂਕਿ ਆਟੇ ਦੀ ਕੀਮਤ ਅੱਜ ਦੇ ਸਮੇਂ ਦੇ ਵਿੱਚ 400 ਰੁਪਏ ਦੇ ਨੇੜੇ ਪਹੁੰਚ ਚੁੱਕੀ ਹੈ ਤੇ 1947 ਦੇ ਵਿੱਚ ਆਟੇ ਦੀ ਕੀਮਤ 10 ਪੈਸੇ ਪ੍ਰਤੀ ਕਿਲੋ ਸੀ। ਦਾਲਾਂ ਦੀ ਗੱਲ ਕੀਤੀ ਜਾਵੇ ਤਾਂ 120, 150 ਰੁਪਏ ਦੇ ਕਿਲੋ ਦੇ ਹਿਸਾਬ ਦੇ ਨਾਲ ਦਾਲਾਂ ਅੱਜ ਦੇ ਸਮੇਂ ਦੇ ਵਿੱਚ ਵਿਕ ਰਹੀਆਂ ਨੇ, ਪਰ 1947 ਦੇ ਸਮੇਂ ਦੇ ਵਿੱਚ ਦਾਲਾਂ ਦਾ ਰੇਟ 20 ਪੈਸੇ ਪ੍ਰਤੀ ਕਿਲੋ ਸੀ। ਖੰਡ ਦੀ ਕੀਮਤ ਵੀ 40 ਪੈਸੇ ਪ੍ਰਤੀ ਕਿਲੋ ਸੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ 50 ਰੁਪਏ ਕਿਲੋ ਦੇ ਭਾਅ ਦੇ ਉੱਤੇ ਚੀਨੀ ਦੀ ਕੀਮਤ ਲਗਾਈ ਜਾ ਰਹੀ ਹੈ। ਘਿਓ ਦੀ ਕੀਮਤ ਜੋ ਕਿ 800, 900 ਰੁਪਏ ਦੇ ਕਿਲੋ ਦੇ ਉੱਤੇ ਦੇਸੀ ਘਿਓ, ਕਈ ਥਾਵਾਂ ਦੇ ਉੱਤੇ ਤਾਂ 1000 ਰੁਪਏ ਕਿਲੋ ਵੀ ਦੇਸੀ ਘਿਓ ਮਿਲ ਰਿਹਾ ਹੈ। ਪਰ ਉਸ ਸਮੇਂ 75 ਪੈਸੇ ਪ੍ਰਤੀ ਕਿਲੋ ਦਾ ਰੇਟ ਸੀਗਾ ਦੇਸੀ ਘਿਓ ਦਾ। ਜੀ ਹਾਂ, ਅੱਜ ਜੋ ਸਾਈਕਲ, ਜੋ ਕਿ 5, 6, 7 ਜਾਂ ਫਿਰ 10,000 ਤੱਕ ਸਾਈਕਲਾਂ ਮਿਲਦੀਆਂ ਨੇ, ਪਰ ਉਸ ਸਮੇਂ ਸਾਈਕਲ ਦੱਸ ਦਈਏ ਕਿ 20 ਰੁਪਏ ਦੇ ਵਿੱਚ ਉਹਦੀ ਕੀਮਤ ਜਿਹੜੀ ਕਿ ਦੱਸੀ ਜਾਂਦੀ ਹੈ। ਜੇਕਰ ਅਸੀਂ ਸਕੂਟਰ, ਬਾਈਕ ਜਾਂ ਫਿਰ ਕਾਰਾਂ ਦੀ ਗੱਲ ਕਰੀਏ ਤਾਂ ਇਹ ਥੋੜੇ ਮਹਿੰਗੇ ਸਨ। ਉਸ ਸਮੇਂ ਸਿਰਫ ਰਾਜੇ, ਵੱਡੇ ਉਦਯੋਗਪਤੀ ਜਾਂ ਫਿਰ ਕਾਰੋਬਾਰੀ ਹੀ ਇਹਨਾਂ ਨੂੰ ਰੱਖ ਸਕਦੇ ਸੀਗੇ। ਜੇਕਰ ਸੋਨੇ ਦੀ ਗੱਲ ਕਰੀਏ ਤਾਂ 1947 ਦੇ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 88.62 ਰੁਪਏ ਸੀ, ਜੋ ਅੱਜ 1 ਲੱਖ ਤੋਂ ਵੀ ਵੱਧ ਹੋ ਗਿਆ। ਇਸੇ ਤਰ੍ਹਾਂ ਪੈਟਰੋਲ ਦੀ ਕੀਮਤ 27 ਪੈਸੇ ਸੀ, ਜੋ ਅੱਜ 100 ਰੁਪਏ ਦੇ ਆਸ-ਪਾਸ ਪਹੁੰਚ ਗਿਆ। ਆਜ਼ਾਦੀ ਦੇ ਸਮੇਂ ਆਬਾਦੀ ਲਗਭਗ 34 ਕਰੋੜ ਸੀ। 2011 ਦੀ ਮਰਦਮਸ਼ੁਮਾਰੀ ਦੇ ਅਨੁਸਾਰ ਆਬਾਦੀ ਵੱਧ ਕੇ 121 ਕਰੋੜ ਤੋਂ ਵੱਧ ਹੋ ਗਈ ਹੈ ਤੇ ਹੁਣ 2022 ਤੱਕ ਦੇਸ਼ ਦੀ ਜਿਹੜੀ ਕਿ ਆਬਾਦੀ ਦੀ ਅਗਰ ਗੱਲ ਕੀਤੀ ਜਾਵੇ ਤਾਂ 147.29 ਕਰੋੜ ਤੋਂ ਵੱਧ ਹੋਣ ਦਾ ਅਨੁਮਾਨ ਜਿਹੜਾ ਕਿ ਲਗਾਇਆ ਜਾ ਰਿਹਾ। ਹਾਲਾਂਕਿ ਦੱਸ ਦਈਏ ਕਿ ਬਹੁਤ ਵੱਡਾ ਅੰਕੜਾ ਹੈਗਾ, ਕਿੱਥੇ 34 ਕਰੋੜ ਤੇ ਕਿਤੇ 137.29 ਕਰੋੜ। ਤਾਂ ਜਿਵੇਂ ਜਿਵੇਂ ਸਮੇਂ ਬਦਲਿਆ ਹੈਗਾ, ਹਾਲਾਂਕਿ ਆਉਣ ਵਾਲਾ ਸਮੇਂ ਵੀ ਬਹੁਤ ਜ਼ਿਆਦਾ ਮਹਿੰਗਾਈ ਵਾਲਾ ਹੋ ਸਕਦਾ ਹੈ। ਮਹਿੰਗਾਈ ਦੇ ਮਾਰ ਦੇ ਥੱਲੇ ਆਮ ਜਨਤਾ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈ। ਘਰ ਦਾ ਗੁਜ਼ਾਰਾ ਚਲਾਉਣਾ ਵੀ ਔਖਾ ਹੋ ਜਾਂਦਾ ਹੈ। ਕਿਸੇ ਦੀ ਤਨਖਾਹ 20,000 ਹੁੰਦੀ ਹੈ, ਕਿਸੇ ਦੀ 10,000 ਹੁੰਦੀ ਹੈ, ਪਰ ਉਹ ਫਿਰ ਵੀ ਇਸ ਤਰੀਕੇ ਦੇ ਨਾਲ ਆਪਣੇ ਘਰ ਦਾ ਸਮਾਨ ਲੈ ਕੇ ਆਉਂਦੇ ਨੇ, ਗੁਜ਼ਾਰਾ ਕਰਦੇ ਨੇ, ਦਿਹਾੜੀ ਮਜ਼ਦੂਰੀ ਕਰਦੇ ਨੇ, ਤਾਂ ਉਹਨਾਂ ਦਾ 10,000 ਰੁਪਏ ਦੇ ਵਿੱਚ ਵੀ ਗੁਜ਼ਾਰਾ ਨਹੀਂ ਹੁੰਦਾ, 20,000 ਦੇ ਵਿੱਚ ਵੀ ਨਹੀਂ ਹੁੰਦਾ। ਪਰ 1947 ਦੇ ਦੌਰ ਦੇ ਵਿੱਚ 1 ਰੁਪਏ ਦੇ ਵਿੱਚ ਵੀ ਲੋਕ ਆਪਣੇ ਘਰ ਦਾ ਗੁਜ਼ਾਰਾ ਬਹੁਤ ਹੀ ਚੰਗੀ ਤੇ ਆਰਾਮਦਾਇਕ ਜ਼ਿੰਦਗੀ ਦੇ ਨਾਲ ਕਰ ਲੈਂਦੇ ਸੀ।